ਰਾਮ ਸਰੂਪ ਅਣਖੀ ਦੀ ਪੰਜਾਬੀ ਕਹਾਣੀ ਲੋਹੇ ਦਾ ਗੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ ਤੇ ਆਪਣੇ ਸੁਝਾਅ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਭੇਜਦੇ ਰਹੋ। ਸੋ ਕਹਾਣੀ ਲੋਹੇ ਦਾ ਗੇਟ ਤੁਸੀਂ ਸੁਣਦੇ ਰਹੋ Sweemedia 11। ਤੇ ਉਸ ਦਿਨ ਲੋਹੇ ਦਾ ਗੇਟ ਮੁਕੰਮਲ ਹੋ ਗਿਆ। ਮੈਂ ਸੁੱਖ ਦਾ ਸਾਹ ਲਿਆ, ਚੱਲ ਅੱਜ ਤਾਂ ਲੱਗ ਹੀ ਜਾਏਗਾ, ਨਹੀਂ ਤਾਂ ਪਹਿਲਾਂ 15 ਦਿਨ ਤੋਂ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ। ਚਾਹੇ ਦੋਵੇਂ ਥੰਮਲਿਆਂ ਵਿਚਾਲੇ ਆਦਮੀ ਦੇ ਮੋਢੇ ਤੱਕ ਦੀ ਦੀਵਾਰ ਬਣਾ ਦਿੱਤੀ ਗਈ ਸੀਗੀ। ਕੋਈ ਡੰਗਰ ਪਸ਼ੂ ਅੰਦਰ ਨਹੀਂ ਸੀ ਵੜਦਾ ਗਾ। ਫੇਰ ਵੀ ਰਾਤ ਨੂੰ ਕੁੱਤੇ ਕੰਧ ਟੱਪ ਕੇ ਆ ਜਾਂਦੇ ਤੇ ਵਿਹੜੇ ਦੇ ਜੂਠੇ ਭਾਂਡੇ ਸੁੰਘਦੇ ਫਿਰਦੇ। ਬਹੁਤਾ ਡਰ ਤਾਂ ਚੋਰ ਦਾ ਰਹਿੰਦਾ ਸੀਗਾ। ਇਸ ਕਰਕੇ ਮੈਨੂੰ ਵਿਹੜੇ ਵਿੱਚ ਸੌਣਾ ਪੈਂਦਾ ਸੀ। ਗਰਮੀ ਦਾ ਮਹੀਨਾ, ਬੇਸ਼ੁਮਾਰ ਮੱਛਰ, ਗੇਟ ਬੰਦ ਹੋਏ ਤਾਂ ਅੰਦਰ ਬਿਜਲੀ ਦੇ ਪੱਖੇ ਹੇਠ ਮੌਜ ਨਾਲ ਸੁੱਤਾ ਜਾ ਸਕਦਾ ਸੀ। ਕਮਰਿਆਂ ਵਿੱਚ ਤਾਂ ਕੂਲਰ ਵੀ ਸੀਗੇ। ਹਰ ਰੋਜ਼ ਖਿਝ ਚੜ੍ਹਦੀ ਸੀਗੀ, ਇਹ ਪਾਪੀ ਤਰਖਾਣ ਗੇਟ ਬਣਾ ਕੇ ਕਿਉਂ ਨਹੀਂ ਦਿੰਦਾ ਗਾ। ਜਦੋਂ ਵੀ ਜਾਈਏ ਤਾਂ ਨਵਾਂ ਲਾਰਾ ਲਾ ਦਿੰਦਾ ਆ। ਗੇਟ ਦਾ ਫਰੇਮ ਬਣਾ ਕੇ ਰੱਖ ਛੱਡਿਆ ਹੈ, ਕਹੇਗਾ ਬਸ ਕੱਲ੍ਹ ਨੂੰ ਤੁਹਾਡਾ ਜਿੰਦਾ ਕੁੰਡਾ ਲੱਗਦਾ ਕਰ ਦਿਆਂਗਾ। ਇਸੇ ਤਰ੍ਹਾਂ ਕਈ ਕੱਲ੍ਹਾਂ ਲੰਘ ਚੁੱਕੀਆਂ ਸਨ। ਹੋਰ ਕੋਈ ਬਹਾਨਾ ਤਾਂ ਹੁੰਦਾ ਤਾਂ ਉਸ ਨੇ ਪੁੱਛਣ ਲੱਗ ਪੈਣਾ ਸੀਗਾ, ਗੇਟ ਦਾ ਡਿਜ਼ਾਈਨ ਕਿਹੋ ਜਿਹਾ ਰੱਖੋਗੇ? ਮੈਨੂੰ ਅੱਗ ਲੱਗ ਜਾਂਦੀ, ਬਾਬਿਓ ਡਿਜ਼ਾਈਨ ਤਾਂ ਪਹਿਲੇ ਦਿਨ ਹੀ ਤੁਹਾਡੇ ਕਾਪੀ ਵਿੱਚ ਲਿਖਵਾ ਦਿੱਤਾ ਸੀਗਾ, ਹੁਣ ਇਹ ਪੁੱਛਣ ਦਾ ਕੀ ਮਤਲਬ ਹੈ? ਇਹ ਤਾਂ ਹੁਣ ਗੱਲ ਹੈ ਕਿ ਕਿਸੇ ਦਰਜੀ ਕੋਲ ਤੁਸੀਂ ਇਕਰਾਰ ਵਾਲੇ ਦਿਨ ਆਪਣੀ ਕਮੀਜ਼ ਲੈਣ ਜਾਓ ਤਾਂ ਉਹ ਅੱਗੇ ਪੁੱਛਣ ਲੱਗ ਪਵੇ ਕਿ ਕਾਲਰ ਕਿਹੋ ਜਿਹੇ ਬਣਾਉਣੇ ਨੇ, ਬਟਨ ਕਿੰਨੇ ਲਾਉਣੇ ਨੇ, ਜੇਬਾਂ ਦੋ ਜਾਂ ਤਿੰਨ। ਅਸਲ ਵਿੱਚ ਗੱਲ ਇਹ ਸੀ ਕਿ ਉਹ ਆਲੇ ਦੁਆਲੇ ਦੇ ਪਿੰਡਾਂ ਤੋਂ ਆਉਣ ਵਾਲੇ ਗਾਹਕਾਂ ਦਾ ਕੰਮ ਕਰਕੇ ਦੇਈ ਜਾ ਰਹੇ ਸਨ। ਮੈਂ ਲੋਕਲ ਸਾਂ, ਮੈਂ ਕਿੱਧਰ ਜਾਣਾ ਸੀਗਾ। ਮੇਰਾ ਤਾਂ ਉਹ ਕਦੋਂ ਵੀ ਕਰਕੇ ਦੇ ਦਿੰਦੇ। ਮੇਰੀ ਉਹਨਾਂ ਨਾਲ ਕੁਝ ਜਾਣ ਪਛਾਣ ਵੀ ਸੀਗੀ। ਹੋਰ ਕੋਈ ਹੁੰਦਾ ਤਾਂ ਆਖ ਦਿੰਦਾ, ਨਹੀਂ ਬਣਾ ਕੇ ਦੇਣਾ ਤਾਂ ਨਾ ਬਣਾਓ, ਮੈਂ ਕਿਧਰੇ ਹੋਰ ਸਾਈ ਫੜਾ ਦਿੰਦਾ। ਪਰ ਉਹਨਾਂ ਅੱਗੇ ਅੱਖਾਂ ਦੀ ਸ਼ਰਮ ਮਾਰਦੀ ਸੀਗੀ ਤੇ ਮੈਂ ਫਿਰ ਫਰੇਮ ਬਣਾ ਕੇ ਸਾਹਮਣੇ ਰੱਖਿਆ ਪਿਆ ਸੀਗਾ। ਬੁੱਢਾ ਬਾਬਾ ਕੁਰਸੀ ਡਾਹ ਕੇ ਸਾਹਮਣੇ ਬੈਠਾ ਰਹਿੰਦਾ, ਕੰਮ ਚਾਰ ਹੋਰ ਬੰਦੇ ਕਰਦੇ। ਇਹਨਾਂ ਵਿੱਚੋਂ ਇੱਕ ਅੱਧਖੜ ਉਮਰ ਦਾ ਸੀਗਾ, ਤਿੰਨ ਨੌਜਵਾਨ ਸਨ। ਉਹ ਮਾਹਵਾਰ ਤਨਖਾਹ ਲੈਂਦੇ ਸੀ। ਬਾਬੇ ਦਾ ਮੁੰਡਾ ਵੀ ਸੀਗਾ। ਉਹ ਉਤਲੇ ਕੰਮਾਂ ਉੱਤੇ ਸਕੂਟਰ ਲੈ ਕੇ ਘੁੰਮਦਾ ਫਿਰਦਾ ਰਹਿੰਦਾ। ਵਰਕਸ਼ਾਪ ਵਿੱਚ ਲੋਹੇ ਦੇ ਗੇਟ ਤੇ ਖਿੜਕੀਆਂ ਦੀਆਂ ਗਰਿੱਲਾਂ ਬਣਦੀਆਂ। ਮੁੰਡਾ ਗਾਹਕਾਂ ਦੇ ਘਰੀਂ ਜਾ ਕੇ ਗੇਟਾਂ ਤੇ ਖਿੜਕੀਆਂ ਦੇ ਨਾਪ ਲੈਂਦਾ ਜਾਂ ਫਿਰ ਬਾਜ਼ਾਰਾਂ 'ਚੋਂ ਲੋਹਾ ਖਰੀਦ ਕੇ ਲਿਆਉਂਦਾ। ਕਦੇ-ਕਦੇ ਵੱਡੇ ਸ਼ਹਿਰੀਂ ਵੀ ਜਾਂਦਾ। ਨੌਜਵਾਨ ਮਿਸਤਰੀਆਂ ਵਿੱਚੋਂ ਚਰਨੀ ਸਭ ਤੋਂ ਛੋਟਾ ਸੀਗਾ। ਸਾਰੇ ਉਹਨੂੰ ਮਖੌਲ ਕਰਦੇ, ਬਾਬਾ ਤਾਂ ਝਿੜਕ ਵੀ ਦਿੰਦਾ ਸੀਗਾ, ਪਰ ਚਰਨੀ ਹੱਸਦਾ ਰਹਿੰਦਾ। ਉਹ ਕਿਸੇ ਦੀ ਗੱਲ ਦਾ ਗੁੱਸਾ ਨਾ ਕਰਦਾ। ਬੁੱਢਾ ਬਾਬਾ ਬਹੁਤਾ ਤਾਂ ਉਹਦੇ 'ਤੇ ਉਦੋਂ ਖਿਝਦਾ ਜਦੋਂ ਉਹ ਗੱਲੀਂ ਲੱਗ ਕੇ ਹੱਥਲਾ ਕੰਮ ਛੱਡ ਬੈਠਦਾ। ਕੋਈ ਗਾਹਕ ਗੇਟ ਬਣਾਉਣ ਲਈ ਪੁੱਛਣ ਆਉਂਦਾ ਤਾਂ ਬਾਬਾ ਸਵਾਲ ਕਰਦਾ, ਕਿੰਨਾ ਚੌੜਾ, ਕਿੰਨਾ ਉੱਚਾ? ਜਾਂ ਪੁੱਛਦਾ, ਇੱਥੇ ਹੀ ਹੈ ਮਕਾਨ ਜਾਂ ਕੋਈ ਹੋਰ ਪਿੰਡ ਹੈ?
ਚਰਨੀ ਮੂੰਹ ਚੁੱਕ ਕੇ ਗਾਹਕ ਵੱਲ ਝਾਕਣ ਲੱਗ ਪੈਂਦਾ ਤੇ ਸਵਾਲ ਕਰ ਬੈਠਦਾ, "ਕਿੰਨੇ ਕਮਰੇ ਨੇ ਮਕਾਨ ਦੇ?" ਬਾਬਾ ਟੁੱਟ ਕੇ ਪੈ ਜਾਂਦਾ, "ਓਏ, ਤੈਂ ਕਮਰਿਆਂ ਤੋਂ ਛਿੱਕੂ ਲੈਣੇ ਆ? ਸਾਨੂੰ ਤਾਂ ਗੇਟ ਤਾਈਂ ਮਤਲਬ ਹੈ। ਕਮਰਿਆਂ ਵਿੱਚ ਜਾ ਕੇ ਤੈਂ ਕੀ ਕਰਨਾ ਆ?" ਜਾਂ ਕੋਈ ਆਉਂਦਾ ਤੇ ਮਕਾਨ ਦੱਸ ਕੇ ਖਿੜਕੀਆਂ ਦੀ ਗੱਲ ਕਰਦਾ ਤਾਂ ਚਰਨੀ ਪੁੱਛਦਾ, "ਕਿੰਨੇ ਹਜ਼ਾਰ ਖਰਚ ਆ ਗਿਆ ਮਕਾਨ 'ਤੇ?" "ਤੂੰ ਆਪਦਾ ਕੰਮ ਕਰ ਓਏ," ਬਾਬਾ ਖਿੱਝਦਾ। ਦੂਜੇ ਮਿਸਤਰੀ ਗੁੱਝਾ-ਗੁੱਝਾ ਹੱਸਦੇ, ਬਾਬੇ ਉੱਤੇ ਵੀ ਤੇ ਚਰਨੀ ਉੱਤੇ ਵੀ। ਕਦੇ ਅਧਖੜ ਮਿਸਤਰੀ ਕੁੰਡਾ ਸਿੰਘ ਨੇ ਚਰਨੀ ਨੂੰ ਕੋਈ ਕੰਮ ਸਮਝਾਉਣਾ ਹੁੰਦਾ ਤਾਂ ਉਹ ਝੁੱਡੂ ਸਾਹਬ ਕਹਿ ਕੇ ਬੁਲਾਉਂਦਾ ਸੀਗਾ। ਆਖਦਾ ਕਦੇ, "ਮਿਸਤਰੀ ਗੁਰਚਰਨ ਸਿੰਘ ਜੀ।" ਕਦੇ ਉਹ ਖਿਝਿਆ ਹੁੰਦਾ ਲੋਹੇ ਦਾ ਗੇਟ ਤਾਂ ਬੋਲ ਬੈਠਦਾ ਸੀਗਾ, "ਪੱਤੀ ਕੁੱਟ ਕੇ ਫੜ ਓਏ ਜੁੰਡਲਾ ਜਿਹਾ, ਮਾਰੂੰ ਸਾਲੇ ਦੇ ਚਾਂਟਾਂ 'ਚ।" ਗੇਟ 8 ਫੁੱਟ ਚੌੜਾ ਸੀਗਾ, 7 ਫੁੱਟ ਉੱਚਾ ਸੀਗਾ, 5 ਫੁੱਟ ਚੌੜਾ ਸੱਜਾ ਪੱਲਾ ਤੇ 3 ਫੁੱਟ ਦਾ ਖੱਬਾ ਪੱਲਾ। 5 ਫੁੱਟ ਵਾਲੇ ਪੱਲੇ ਉੱਤੇ ਮੈਂ ਕਹਿ ਕੇ ਲੋਹੇ ਦੀ ਪਲੇਟ ਵੱਖਰੀ ਲਵਾਈ ਤਾਂ ਜੋ ਇਸ ਉੱਤੇ ਆਪਣਾ ਨਾਂ ਲਿਖਵਾਇਆ ਜਾ ਸਕੇ। ਇਹ ਵੱਡਾ ਪੱਲਾ ਆਮ ਤੌਰ 'ਤੇ ਬੰਦ ਹੀ ਰਹਿਣ ਵਾਲਾ ਸੀਗਾ। ਦਰਵਾਜ਼ੇ 'ਤੇ ਨੇਮ ਪਲੇਟ ਤਾਂ ਜ਼ਰੂਰੀ ਹੋਣੀ ਚਾਹੀਦੀ ਹੈ, ਨਹੀਂ ਤਾਂ ਨਵੇਂ ਬੰਦੇ ਨੂੰ ਸ਼ਹਿਰ ਵਿੱਚ ਮਕਾਨ ਲੱਭਣਾ ਔਖਾ ਹੋ ਜਾਂਦਾ ਹੈ। ਨੇਮ ਪਲੇਟ ਦੋ ਪੇਚਾਂ ਨਾਲ ਪੱਲੇ ਉੱਤੇ ਕੱਸੀ ਹੋਈ ਸੀਗੀ। ਪੇਚ ਕੱਢ ਕੇ ਇਕੱਲੀ ਪਲੇਟ ਮੈਂ ਪੇਂਟਰ ਕੋਲ ਲੈ ਜਾਣੀ ਸੀਗੀ ਤੇ ਉਸ ਤੋਂ ਆਪਣਾ ਨਾਂ ਲਿਖਵਾ ਕੇ ਪੇਚ ਉਵੇਂ ਫੇਰ ਕੱਸ ਦੇਣੇ ਸਨ। ਗੇਟ ਫਿੱਟ ਕਰਨ ਦੋ ਮਿਸਤਰੀ ਆਏ, ਕੁੰਡਾ ਸਿੰਘ ਤੇ ਉਹੀ ਚਰਨੀ। ਅੱਧਾ ਘੰਟਾ ਉਹ ਪੱਲਿਆਂ ਉੱਤੇ ਥੱਲੇ ਤੇ ਇੱਧਰ-ਉੱਧਰ ਕਰਦੇ ਰਹੇ ਸੀਗੇ। ਜਦੋਂ ਐਨ ਸਭ ਟਿਚਨ ਹੋ ਗਿਆ ਤਾਂ ਮੇਰੇ ਘਰ ਵਾਲੀ ਦੁਕਾਨ ਉੱਤੇ ਲੱਡੂ ਲੈਣ ਚਲੀ ਗਈ ਸੀਗੀ। ਮਕਾਨ ਦੀ ਛੱਬ ਤਾਂ ਗੇਟ ਲੱਗੇ ਤੋਂ ਹੀ ਬਣੀ ਸੀਗੀ। ਉਹ ਸੀ ਵੀ ਬਹੁਤ ਭਾਰੀ ਤੇ ਦੇਖਣ ਨੂੰ ਬਹੁਤ ਸੋਹਣਾ ਸੀਗਾ। ਗੇਟ ਨੇ ਤਾਂ ਮਕਾਨ ਨੂੰ ਕੋਠੀ ਬਣਾ ਦਿੱਤਾ ਸੀਗਾ। ਖੁਸ਼ੀ ਸੀਗੀ, ਲੱਡੂ ਤਾਂ ਜ਼ਰੂਰੀ ਸੀਗੇ। ਲੱਡੂਆਂ ਦੀ ਉਡੀਕ ਵਿੱਚ ਅਸੀਂ ਤਿੰਨੋਂ ਦੋ ਮੰਜੇ ਡਾਹ ਕੇ ਵਿਹੜੇ ਵਿੱਚ ਬੈਠ ਗਏ ਸੀ। ਸਾਡੇ ਜਵਾਕ ਇੱਧਰ-ਉੱਧਰ ਨੱਚਦੇ ਟੱਪਦੇ ਫਿਰਦੇ ਸਨ। ਉਹ ਸਕੂਲੋਂ ਆਏ ਸਨ ਤੇ ਗੇਟ ਦੀ ਖੁਸ਼ੀ ਵਿੱਚ ਬੱਸਦੇ ਵਿਹੜੇ ਵਿੱਚ ਹੀ ਵਗਾਹ ਮਾਰੇ ਸਨ। ਕੁੰਡਾ ਸਿੰਘ ਚਰਨੀ ਨੂੰ ਨਿੱਕੇ-ਨਿੱਕੇ ਮਖੌਲ ਕਰ ਰਿਹਾ ਸੀਗਾ। ਉਹਦੇ ਮਖੌਲਾਂ ਵਿੱਚ ਕਿਸੇ ਗੁੱਝੇ-ਗੁੱਝੇ ਮੋਹ ਦਾ ਵੀ ਅੰਸ਼ ਦਿਸ ਰਿਹਾ ਸੀਗਾ। ਚਰਨੀ ਇੱਧਰ-ਉੱਧਰ ਕਮਰਿਆਂ ਵੱਲ ਝਾਕਦਾ ਤੇ ਅੱਖਾਂ-ਅੱਖਾਂ ਵਿੱਚ ਹੀ ਕੋਈ ਨਿਰਖ-ਪਰਖ ਕਰੀ ਜਾ ਰਿਹਾ ਸੀਗਾ। ਉਹਦਾ ਧਿਆਨ ਕੁੰਡਾ ਸਿੰਘ ਵੱਲ ਨਹੀਂ ਸੀਗਾ। ਫੇਰ ਉਹਨੇ ਮੈਨੂੰ ਪੁੱਛ ਹੀ ਲਿਆ, "ਕਦੋਂ ਬਣਾਇਆ ਸੀ ਇਹ ਮਕਾਨ?" "ਮਕਾਨ ਬਣੇ ਨੂੰ ਤਾਂ 10 ਸਾਲ ਹੋ ਗਏ ਗੁਰਚਰਨ ਸਿਆਂ, ਗੇਟ ਬੱਸ ਤੇਰੇ ਹੱਥੋਂ ਲੱਗਣਾ ਸੀਗਾ।" ਜਿਵੇਂ ਮੈਂ ਵੀ ਉਹਨੂੰ ਮਿੱਠੀ ਮਸ਼ਕਰੀ ਦੇ ਦਿੱਤੀ ਹੋਵੇ। "ਕਮਰੇ ਤਿੰਨ ਨੇ?" ਉਹਨੇ ਇੱਧਰ-ਉੱਧਰ ਗਰਦਨ ਘੁਮਾਈ। "ਹਾਂ, ਤਿੰਨ ਕਮਰੇ ਆ, ਨਾਲ ਵਰਾਂਡਾ, ਬਾਥਰੂਮ, ਸਟੋਰ ਆ, ਰਸੋਈ ਤੇ ਸਕੂਟਰ ਸ਼ੈੱਡ ਵੀ ਆ। ਮਕਾਨ ਇੰਨਾ ਕੁ ਤਾਂ ਚਾਹੀਦਾ ਹੀ ਹੈ," ਚਰਨੀ ਬੋਲਿਆ। ਕੁੰਡਾ ਸਿੰਘ ਫੇਰ ਮੁਸਕਰਾਇਆ ਮੁੱਛਾਂ ਵਿੱਚ ਦੀ। ਕਹਿੰਦਾ, "ਅਸਲ ਵਿੱਚ ਜੀ ਜੰਡੂ ਸਾਹਬ ਨੇ ਆਪ ਬਣਾਉਣਾ ਏ ਹੁਣ ਇੱਕ ਮਕਾਨ।" ਉਹਦੀ ਗੱਲ 'ਤੇ ਚਰਨੀ ਦੀਆਂ ਅੱਖਾਂ ਚਿਰਾਗ ਲਟ-ਲਟ ਬਲ ਉੱਠੇ ਸੀਗੇ। ਉਹਦੇ ਚਿਹਰੇ ਉੱਤੇ ਇੱਕ ਤਿੱਖੀ ਉਮੰਗ ਤੇ ਭਰਪੂਰ ਹਸਰਤ ਸੀਗੀ। "ਕਿਉਂ, ਪਹਿਲਾਂ ਨਹੀਂ ਕੋਈ ਮਕਾਨ ਮੈਂ ਹੈਰਾਨੀ ਨਾਲ ਪੁੱਛਿਆ ਸੀਗਾ। ਪਹਿਲਾਂ ਕਿੱਥੇ ਜੀ, ਉੱਥੇ ਹੀ ਬੈਠਾ ਵਿਚਾਰਾ, ਇਹ ਤਾਂ ਖੋਲੇ ਵਿੱਚ ਹੀ। ਕਿਉਂ, ਇਹ ਕੀ ਗੱਲ ਆ? ਚਰਨੀ ਨੇ ਆਪ ਦੱਸਣਾ ਸ਼ੁਰੂ ਕੀਤਾ, ਸਾਡਾ ਘਰ ਕਦੇ ਇੱਥੇ ਸਭ ਤੋਂ ਉੱਤੇ ਹੁੰਦਾ ਸੀਗਾ, ਹੁਣ ਥੱਲੇ ਲੱਗੇ ਪਏ ਆ ਸਾਰਿਆਂ ਦੇ। ਮੈਂ ਇਕੱਲਾ ਹੀ ਹਾਂ ਜੀ, ਇੱਕ ਮੇਰੀ ਮਾਂ ਐ। ਸਾਡੇ ਕਾਰਖਾਨੇ, ਅਸੀਂ ਵੀ ਇਸੇ ਤਰ੍ਹਾਂ ਮਿਸਤਰੀ ਹੁੰਦੇ ਸੀਗੇ। ਉਹਦੀ ਗੱਲ ਵਿਚਕਾਰ ਹੀ ਟੋਕ ਕੇ ਕੁੰਡਾ ਸਿਆਂ ਕਹਿੰਦਾ, ਇਹਦਾ ਬਾਪ ਭਾਈ ਸਾਹਿਬ ਸਿਰੇ ਦਾ ਮਿਸਤਰੀ ਸੀਗਾ। ਉਹ ਲੋਹੇ ਦੇ ਹਲ ਬਣਾਉਂਦਾ ਹੁੰਦਾ। ਉਹਨਾਂ ਦਿਨਾਂ ਵਿੱਚ ਲੋਹੇ ਦਾ ਹਲ ਨਵਾਂ-ਨਵਾਂ ਹੀ ਚੱਲਿਆ ਸੀਗਾ, ਟਰੈਕਟਰ ਤਾਂ ਕਿਸੇ-ਕਿਸੇ ਘਰ ਹੀ ਹੁੰਦਾ, ਹੁਣ ਵਾਲੀ ਗੱਲ ਨਹੀਂ ਸੀਗੀ। ਲੱਕੜ ਦਾ ਹਲ, ਪਰ ਚੌਂ ਦੀ ਥਾਂ ਲੋਹੇ ਦਾ ਸਾਰਾ ਢਾਂਚਾ ਫਿੱਟ ਕਰ ਦਿੱਤਾ ਸੀਗਾ। ਇਹਦੇ ਬਾਪ ਵੱਲ ਟੁੱਟ ਕੇ ਪੈ ਗਏ ਪਿੰਡਾਂ ਦੇ ਪਿੰਡ। ਬੱਸ ਇਹ ਦੇਖ ਲਓ, ਇੱਕ ਦਿਨ ਵਿੱਚ 20 ਹਲ ਵੀ ਵਿਕ ਜਾਂਦੇ ਸੀ, 30 ਵੀ। ਕਿਸੇ-ਕਿਸੇ ਦਿਨ ਤਾਂ 50-50 ਹਲ ਮੈਂ ਆਪ ਵਿਕਦੇ ਦੇਖੇ ਆ ਆਪਣੇ ਅੱਖੀਂ। ਮੈਂ ਮਿਸਤਰੀ ਰਿਹਾ ਇਹਨਾਂ ਦੇ ਕਾਰਖਾਨੇ, ਬਹੁਤ ਕਮਾਈ ਕੀਤੀ ਇਹਦੇ ਬਾਪ ਨੇ, ਪਰ ਜੀ ਸਭ ਖੇਹ ਖਰਾਬ ਗਈ ਆ। ਉਹ ਕਿਉਂ, ਕਿਵੇਂ? ਉਹਨੂੰ ਜੀ ਸ਼ਰਾਬ ਪੀਣ ਦੀ ਆਦਤ ਪੈ ਗਈ ਸੀਗੀ, ਕੁੰਡਾ ਸਿਉਂ ਨੇ ਦੱਸਿਆ ਸੀਗਾ। ਅੱਛਾ, ਸ਼ਰਾਬ ਵੀ ਢੰਗ ਸਿਰ ਹੁੰਦੀ ਹੈ ਭਾਈ ਸਾਹਿਬ, ਪਰ ਉਹ ਤਾਂ ਤੜਕੇ ਹੀ ਲੱਗ ਜਾਂਦਾ, ਦਿਨੇ ਵੀ ਆਥਣੇ ਵੀ। ਕੰਮ ਕੰਨੀ ਧਿਆਨ ਹਟ ਗਿਆ, ਫਿਰ ਮਾਲ ਓਨਾ ਤਿਆਰ ਨਾ ਹੋਇਆ ਕਰੇ। ਹੋਰ ਮਿਸਤਰੀਆਂ ਨੇ ਕਰਤਾ ਸ਼ੁਰੂ ਉਹੀ ਕੰਮ। ਫਿਰ? ਫਿਰ ਜੀ ਸਮਾਂ ਹੀ ਬਦਲ ਗਿਆ, ਟਰੈਕਟਰ ਵਧਣ ਲੱਗ ਪਏ, ਲੋਹੇ ਦੇ ਹਲਾਂ ਦੀ ਪੁੱਛ ਥੋੜ੍ਹੀ ਹੋ ਗਈ ਤੇ ਫਿਰ ਇਹਦੇ ਬਾਪੂ ਦਾ ਕਾਰਖਾਨਾ ਸਮਝੋ ਬੰਦ ਹੋ ਗਿਆ। ਪਰ ਉਹਦੀ ਸ਼ਰਾਬ ਉਵੇਂ ਦੀ ਉਵੇਂ। ਮਰ ਗਏ ਬੰਦੇ ਦੀ ਬਦਖੋਈ ਨਹੀਂ ਕਰਨੀ ਚਾਹੀਦੀ ਗੀ, ਪਰ ਉਹਨੇ ਭਾਈ ਸਾਹਿਬ ਘਰ ਦਾ ਕੱਖ ਨਹੀਂ ਛੱਡਿਆ। ਗੱਲ ਮੁਕਾਓ, ਸੰਦ ਵੀ ਵੇਚਤੇ ਸੀਗੇ। ਚਰਨੀ ਦੀ ਮਾਂ ਚਰਨੀ ਨੂੰ ਲੈ ਕੇ ਪੇਕੇ ਜਾ ਬੈਠੀ ਸੀਗੀ। 4-5 ਸਾਲ ਦਾ ਹੀ ਸੀ ਇਹ ਮਸਾਂ। ਚਰਨੀ ਸਾਡੇ ਮੁੰਡੇ ਦੇ ਬਸਤੇ ਵਿੱਚੋਂ ਇੱਕ ਸਲੇਟੀ ਲੈ ਕੇ ਵਿਹੜੇ ਦੇ ਫਰਸ਼ ਉੱਤੇ ਹਲ ਦੀ ਤਸਵੀਰ ਬਣਾ ਰਿਹਾ ਸੀ। ਇੰਨੇ ਨੂੰ ਘਰ ਵਾਲੀ ਲੱਡੂਆਂ ਦਾ ਲਿਫਾਫਾ ਲੈ ਕੇ ਆ ਖੜ੍ਹੀ। ਸਾਡੀਆਂ ਗੱਲਾਂ ਉੱਥੇ ਹੀ ਰਹਿ ਗਈਆਂ। ਸਾਨੂੰ ਦੋ-ਦੋ ਲੱਡੂ ਦੇ ਕੇ ਉਹਨੇ ਇੱਕ ਲੱਡੂ ਘਰ ਦੇ ਜਵਾਕਾਂ ਨੂੰ ਦੇ ਦਿੱਤਾ ਤੇ ਫਿਰ ਗੁਆਂਢ ਦੇ ਘਰਾਂ ਵਿੱਚ ਲੱਡੂ ਵੰਡਣ ਚਲੀ ਗਈ। ਮਿਸਤਰੀਆਂ ਨੇ ਆਪਣੇ ਸੰਦ ਚੱਕੇ ਤੇ ਮੈਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਚਲੇ ਗਏ। ਕੁਝ ਦੇਰ ਮੈਂ ਵਿਹੜੇ ਵਿੱਚ ਬੈਠਾ ਰਿਹਾ, ਫਿਰ ਬਾਹਰ ਗਲੀ ਵਿੱਚ ਖੜ੍ਹਾ ਇਹ ਦੇਖਣ ਲਈ ਕਿ ਬਾਹਰੋਂ ਲੋਹੇ ਦਾ ਗੇਟ ਕਿਹੋ ਜਿਹਾ ਲੱਗਦਾ। ਮੈਂ ਦੇਖਿਆ ਗੇਟ ਦੀ ਨੇਮ ਪਲੇਟ ਉੱਤੇ ਸਲੇਟੀ ਨਾਲ ਲਿਖਿਆ ਹੋਇਆ ਸੀਗਾ, ਗੁਰਚਰਨ ਸਿੰਘ ਜੰਡੂ।